ਮੈਂ ਤੇ ਕਿਸੇ ਦੇ ਬੂਹੇ ਅੱਗੇ ਖਲੋਤੀ ਆ ਤੇ ਮੈਨੂੰ ਕੁਛ ਨਹੀਂ ਪਤਾ ਵੀ ਕੀ ਕੋਈ ਰੋੜਾ ਮਾਰਿਆ ਕਿਸੇ ਨੇ ਕਿ ਚਾਹੇ ਕੀ ਕੀਤਾ। ਮੈਨੂੰ ਕੋਈ ਪਤਾ ਨਹੀਂ ਲੱਗਾ, ਮੈਂ ਤੇ ਗਈ ਵੀ ਨਹੀਂ ਜਗ੍ਹਾ, ਮੈਂ ਤਾਂ ਉਰੇ ਉਹ ਦੁਕਾਨ ਲੱਗੇ ਖਲੋਤੀ ਜੇ।
ਝਗੜਾ ਕਿਸ ਚੀਜ਼ ਦਾ ਸੀ? ਕੋਈ
ਪਤਾ ਹੀ ਨਹੀਂ ਮੈਨੂੰ, ਮੈਨੂੰ ਨਹੀਂ ਪਤਾ ਪੁੱਤਰ, ਐਵੇਂ ਆਖਣ ਦੀ ਕਿਹੜੀ ਗੱਲ ਹੈ। ਮੈਂ ਤੇ ਸਾਰਾ ਦਿਨ ਉੱਥੇ ਲੰਗਰ ਪਕਾਣੀ ਪਕਾਉਂਦੇ ਰਹੇ, ਸਾਨੂੰ ਇਹੋ ਜਿਹੀ ਗੱਲ ਦਾ ਪਤਾ ਹੀ ਨਹੀਂ। ਮੇਰੇ ਨਾਲ ਨਹੀਂ ਉਹ ਖੜੇ, ਉਹ ਪੁੱਤਰ ਉੱਥੇ ਤੁਰ ਗਏ ਸੀ ਗਾਂਹ, ਝੂਠ ਨਹੀਂ ਮਾਰਨਾ, ਉਹ ਗਾਂਹ ਚਲੇ ਗਏ।
ਤੁਹਾਡੇ ਕਿੱਥੇ ਲੱਗੀ ਰੋੜਾ ਜਾਂ ਗੋਲੀ?
ਆ ਇੱਥੇ ਲੱਗੀ ਮਾੜੀ ਜੀ, ਮਾੜੀ ਜੀ।
ਉਹ ਉਹ ਆਪਣਾ ਕੋਈ ਪੈਰ ਵਿੱਚ ਕੋਈ ਬੰਦਗੀ ਜੀ ਤੇ ਮਾਤਾ ਜੀ ਹੁਣੀ ਦੁਕਾਨ ਤੇ ਸਮਾਨ ਲੈਣ ਗਏ ਸੀ ਤੇ ਉੱਥੇ ਕੋਈ ਗੋਲੀ ਗੋਲੀ ਚੱਲ ਪਈ ਤੇ ਇਹਨਾਂ ਲੱਗ ਗਈ।
ਹਾਂਜੀ। ਕੀ ਚੱਕਰ ਪਿਆ ਗੋਲੀ ਚੱਲਣ ਦਾ ਉੱਧਰ?
ਪਤਾ ਨਹੀਂ ਜੀ ਮਾਤਾ ਜੀ, ਉੱਥੇ ਕੋਈ ਬੰਦਗੀ ਸੀ ਕੋਈ।
ਕਿਹੜੀ ਸਾਈਡ ਤੇ?
ਹਾਂਜੀ, ਸਾਈਡ ਤੇ।
ਕਿਹੜੀ ਠੀਕ।
ਗੌਂਸਪੁਰੇ ਜੀ ਆਪਣਾ ਅਣਪਛਾਤੇ ਬੰਦਿਆਂ ਨੇ ਤਿੰਨ ਰਾਉਂਡ ਫਾਇਰ ਕੀਤੇ ਆ, ਜਿਸ ਦੇ ਵਿੱਚ ਇੱਕ lady Amarjit Kaur wife of Kartar Chand Gonspura ਜਿਹੜੀ ਆ ਇੰਜਰਡ ਹੋਈ ਹੈ। ਬਾਕੀ ਵੈਰੀਫਾਈ ਕਰ ਰਹੇ ਆ, ਸਾਡਾ ਤਫਤੀਸ਼ ਦਾ ਪਾਰਟ ਹੈ, ਜਿਹੜੀ ਗੱਲ ਸਾਹਮਣੇ ਆਈ ਉਹਦੇ ਮੁਤਾਬਕ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ। ਅਜੇ ਅ, ਅ, ਅਣਪਛਾਤੇ ਬੰਦੇ ਅਜੇ ਟ੍ਰੇਸ ਨਹੀਂ ਹੋਏ, ਟ੍ਰੇਸ ਹੋਣਗੇ ਉਹਦੇ ਮੁਤਾਬਕ ਫਿਰ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।